ਮੈਂ ਪਹਿਨਾ ਜਿਹੜੇ ਲੀਡਰ ਡਰਾਈਵ ਸੀਗੇ ਅਸੀਂ ਉੱਤੇ ਇਕੱਠੇ ਹੋਗੇ ਸੀ ਉਦੋਂ ਬਾਅਦ ਮੇਰਾ ਮਨਸ਼ਾ ਸੀ ਕਿ ਜਿਹੜੇ ਜਿਲੇ ਦੇ ਬਰਕਰਨੇ ਹਨ ਉਹਨਾਂ ਨੂੰ ਮਿਲਿਆ ਜਾਏ ਤੇ ਉਹਨਾਂ ਦਾ ਵੀਊ ਲੈ ਆ ਜਾਏ ਕਿਉਂਕਿ ਅਸਲੀ ਬੁੱਢ ਤਾਂ ਉਹਨਾਂ ਦੀ ਹੈ ਪੇਸ਼ ਕਰਕੇ ਉਹਨਾਂ ਦਾ ਵੀਊ ਲੈਣ ਦੀ ਅਸੀਂ ਇੱਥੇ ਇਕੱਠੇ ਹੋਏ ਸੀ ਉਹਨਾਂ ਦਾ ਵੀਊ ਲੈਏ ਨੇ ਬਹੁਤ ਹੰਦਾ ਹੁੰਦਾ ਵੀਊ ਇਹੀ ਹੁੰਦਾ ਕਿ ਨੇ ਜਪ ਕੋ ਹੋਰ ਤੀਰ ਤੇ ਮੈਂ ਨਹੀਂ ਹਮ ਅਕਾਲੀ ਆਕਾਲੀ ਰਹਿਣਾ ਹੈ ਹਮ ਕੋਈ ਗੱਲ ਇਹ ਸਾਡੀ ਕੋਈ ਯਾਰ ਨਹੀਂ ਹੋਵੇ ਤਾਂ ਫਿਰ ਕੋਈ ਗੱਲ ਨਹੀਂ ਪ੍ਰਮਾਤਮਾ ਦੇ ਹੱਥ ਹੈ ਸਾਰਾ ਕੁਝ ਇਸ ਕਰਕੇ ਉਹਨਾਂ ਨੇ ਕਿਹਾ ਉਹਨਾਂ ਨੇ ਇੱਕ ਹੋਰ ਵੀ ਕਿਹਾ ਵੀ ਕਈ ਵਾਰੀ ਸਾਡੇ ਕੋਲ ਮੈਸੇਜ ਆਏ ਕਿ ਉਹ ਬਦਲਣਾ ਚਾਹੁੰਦੇ ਟਰੈਕਟਰ ਤੁਨ ਦੇਣਾ ਭੈਣੇ ਹਮ ਅੱਛੀ ਮੁੜ ਕੇ ਟਿਕਣੀ ਲੈਣਾ ਕੋਈ ਵੀ ਹਮ ਅਸੀਂ ਕਹਿੰਦੇ ਕਿ ਸਰ ਦੀ ਡਿਜ਼ਾਈਨ ਦਾ ਮਤਲਬ ਕਿ ਅਕਿ ਵਿਧਾਨ ਸਭਾ ਵੀ ਲੈਣਾ ਕੋਈ ਵੀ ਦਾ ਤੇ ਵਿਧਾਨ ਵਿਧਾਨ ਸਭਾ ਤਾਂ ਆਉਗੀ ਅਜੇ 2 ਸਾਲ ਨੂੰ 3 ਸਾਲ ਪੈ ਨੇ ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ ਕਿਹਦੇ ਕਿਹਦੇ ਕੋਲੋਂ ਮੈਸੇਜ ਲਗਾਇਆ ਗਿਆ ਸੀ ਜੀ ਟਿਕਟ ਬਦਲਣ ਬਾਰੇ ਤੁਹਾਨੂੰ ਪਾਰਟੀ ਨੂੰ ਮੈਸੇਜ ਲੱਗਿਆ ਨਹੀਂ ਪਾਰਟੀ ਕੋਈ ਬੰਦੇ ਆਏ ਸੀਗੇ ਮੈਂ ਹੁਣ ਇਹ ਕਿ ਤੁਹਾਨੂੰ ਕੀ ਦੱਸਾਂ ਵਿਧਾਨ ਸਭਾ ਹੁਣ ਧੋਲਾ ਸਾਬ ਨਾਲ ਚੱਲਿਆ ਜਾਊਗਾ ਜੀ ਇਹ ਗੱਲ ਤੇ ਫੈਨਲ ਫੈਸਲਾ ਹੋਇਆ ਨਾਲ ਚੱਲੋਗੇ ਸਟੇਜਾਂ ਦੇ ਉੱਪਰ ਦੇਖਣਗੇ ਬੰਦੇ ਇਹ ਤਾਂ ਹੁਣ ਬਕਰਤ ਦੱਸੂਗਾ ਜੀ ਮੈਂ ਕਿਵੇਂ ਕਹਤਾ ਮਰਕਰਨ ਮੈਂ ਤਾਂ ਮੈਂ ਪਰਮਿੰਦਰ ਦੇ ਲਿਖੇ ਕਿ ਉਹ ਕਹਤਾ ਸੀ ਕਿ ਮੈਂ ਨਹੀਂ ਆ ਸਕਣਾ ਕਿਉਂਕਿ ਮੇਰੀ ਸਿਹਤ ਨਹੀਂ ਲੱਗਦਾ ਜੀ ਰਮਿੰਦਰ ਜੀ ਜਾਣਗੇ ਉਹ ਤਾਂ ਹੁਣ ਪਰਮਿੰਦਰ ਤੋਂ ਪੁੱਛੋ ਮੈਨੂੰ ਥੋੜਾ ਬਿਠੀ ਹੋਣਾ ਗੱਲ ਤਾਂ ਹੋਈ ਅੱਜ ਤੇ ਮੇਰੇ ਨਾਲ ਕੋਈ ਗੱਲ ਨਹੀਂ ਤੁਹਾਨੂੰ ਬਕਰਤਾਂ ਨੇ ਕੀ ਰਾਏ ਦਿੱਤੀ ਕਿ ਕੀ ਕਰਨਾ ਚਾਹੀਦਾ ਮੈਨੂੰ ਜ਼ੋਰ ਕਰਨ ਨਹੀਂ ਕਿਹਾ ਕਿ ਸਾਨੂੰ ਬਿਲਕੁਲ ਨਹੀਂ ਤੁਰਨਾ ਚਾਹੀਦਾ ਤੁਹਾਨੂੰ ਬੈਠਣਾ ਚਾਹੀਦਾ ਨਾ ਉਹ ਤੁਰਨਾ ਕਿਤੇ ਵੀ ਗਏ ਹੋ ਸਾਡੇ ਕਿਸੇ ਵਰਕਰ ਨੂੰ ਉਹਨਾਂ ਨੇ ਬੈਸਟੇ ਜੀ ਕਿੱਲਾ ਹੈ ਇਸ ਨੂੰ ਬੁਲਾਇਆ ਜੀ ਇੱਕ ਜੇਕਰ ਤੁਸੀਂ ਦੱਸੋ ਤੁਹਾਨੂੰ ਆ ਕੇ ਮਿਲਦੇ ਆ ਤੁਹਾਡੇ ਕੋਲੇ ਆਉਂਦੇ ਆ ਤਾਂ ਫਿਰ ਤੁਰਿਆ ਜਾ ਸਕਦਾ ਨਹੀਂ ਯਾਰ ਮੈਂ ਤਾਂ ਤੁਰ ਨਹੀਂ ਸਕਦਾ ਮੇਰੀ ਤਾਂ ਮੁਸ਼ਕਲ ਹੈ ਮੈਂ ਤਾਂ ਪਰਵਿੰਦਰ ਨਾਲ ਵੀ ਕਹਿੰਦਾ ਸੀ ਪਰਵਿੰਦਰ ਨੂੰ ਵੀ ਕਿ ਮੇਰੀ ਸਿਹਤ ਦੇ 라ਉ ਨਹੀਂ ਕਰਦੀ 307 ਸੁਚਬੀਰ ਬਾਦ ਜੀ ਆਏ ਸੀ ਕੋਠੀ ਉਹਨਾਂ ਨੇ ਕੀ ਕਿਹਾ ਕੀ ਕੋਈ ਪ੍ਰਸਤਾਵ ਰੱਖਿਆ ਤੁਹਾਡੇ ਕੋਲੇ ਨਹੀਂ ਉਹਨਾਂ ਨੇ ਪ੍ਰਸਤਾਵ ਕੋਈ ਨਹੀਂ ਸੀ ਕਿ ਉਹਨਾਂ ਨੇ ਕਿਹਾ ਮੈਂ ਕਿਹਾ ਦੇਖੋ ਜਦੋਂ ਟੁੱਟ ਜੇ ਨਾ ਵਿਸ਼ਵਾਸ ਸਭ ਤੋਂ ਵੱਡੀ ਗੱਲ ਇਹ ਸ਼ੁਰੂ ਟੁੱਟਿਆ ਉਹਨੇ ਜਿਵੇਂ ਹਮ ਤਾਂ ਮਾਫੀ ਮੰਗਦਾ ਸੀ ਬੱਚਿਆਂ ਜਿਹਾ ਇਹਦਾ ਮੈਂ ਤਾਂ ਤੁਹਾਡੇ ਬੱਚਾ ਮੈਂ ਮਾਫੀ ਮੰਗਦਾ ਜੇ ਗਲਤੀ ਹੋ ਗਈ ਜੋ ਕੁਝ ਹੋਇਆ ਨਹੀਂ ਕੋਈ ਗੱਲ ਨਹੀਂ ਤਾਂ ਮੈਂ ਮਾਫੀ ਦੀ ਗੱਲ ਨਾ ਹੋਰ ਤੇ ਜੋ ਹੋਇਆ ਤਾਂ ਠੀਕ ਹੋਇਆ ਟੀਚਰ ਤਾਂ ਪਹਿਲਾਂ ਵੀ ਦਰਬਾਰ ਸਾਹਿਬ ਦੇ ਵੀ ਕੁਲਬਾਲ ਸਿੰਘ ਨੇ ਕਿਹਾ ਸੀ ਜੀ ਜੋ ਗਲਤੀਆਂ ਹੋ ਗਈਆਂ ਵੀ ਦੁਆਰੇ ਨਹੀਂ ਹੋਣਗੀਆਂ ਹੁਣ ਲੱਗਦਾ ਨਹੀਂ ਕਿ ਦੁਆਰੇ ਦੇ ਕੋਈ ਉਹ ਤਾਂ ਹੁਣ ਮੈਂ ਕੀ ਕਹਿ ਸਕਦਾ ਮੈਂ ਅੱਜ ਕੁਝ ਨਹੀਂ ਕਹਿਣਾ ਸੀ ਅੱਜ ਮੈਂ ਸਿਰਫ ਸਿਰਫ ਵਰਕਰਾਂ ਦੀ ਗੱਲ ਕਰਨੀ ਹੈ ਹੋਰ ਮੈਂ ਕੋਈ ਗੱਲ ਕੱਲ ਮਜੀਠੀਆ ਸਾਹਿਬ ਨੇ ਵੀ ਆਪਣਾ ਨਿੱਜੀ ਰਹਿ ਦਿੱਤੀ ਹੈ ਪੁੱਤੀ ਆਪਣੰਦੀ ਆਪਣੀ ਨਿੱਜੀ ਰਹਿ ਗਈ ਉਹਨਾਂ ਦੀ ਠੀਕ ਸੀ ਉਹਨਾਂ ਦੀ ਰਹਿ ਧੰਨਵਾਦ ਉਹਨੂੰ। ਹੁਣ ਈਸਾ ਪਰਿਵਾਰ ਵਰਕਰਾਂ ਦੀ ਜਿਹੜੀ ਗੱਲ ਆ ਉਹਦੇ ਤੇ ਮੋਹਰ ਲਗਾਏਗਾ ਕਿ ਨਹੀਂ ਚੱਲਣਾ ਚਾਹੀਦਾ ਉਹ ਤਾਂ ਨਹੀਂ ਚੁੰਦੀ ਅਸੀਂ ਤਾਂ ਅਜੇ ਵਰਕਰਾਂ ਨਾਲ ਕਰ ਰਹੇ ਹਾਂ ਕੁਝ ਰਹਿ ਗਏ ਨੇ ਉਹਨਾਂ ਨਾਲ ਬੇਕਰਾਂਗੇ ਕਿਉਂਕਿ ਇਨੇ ਤਣ ਪਤਾ ਨਹੀਂ ਸੀ ਵੀ ਇਨੇ ਬਰਕਰ ਆ ਜਾਣਗੇ ਅਸੀਂ ਥੋੜੇ ਬੁਲਾਏ ਸੀਗੇ ਤੇ ਦੇਖੇ ਬਹੁਤ ਜਿਆਦਾ ਆ ਗਏ ਉਹਨਾਂ ਦਾ ਬਹੁਤਾ ਇੰਤਜ਼ਾਮ ਨਹੀਂ ਸੀ ਕਰ ਸਕੇ ਤੇ ਹੁਣ ਦੁਬਾਰਾ ਬੁਲਾਵਾ ਕੁਝ ਬੰਦਿਆਂ ਨੂੰ ਬੰਨਾਲੇ ਵੀ ਜਾਵਾਂਗੇ ਲੈ ਕੋਲੇ ਵੀ ਜਾਵਾਂਗੇ ਉਹ ਵੀ ਉਹਨਾਂ ਦਾ ਪਤਾ ਲਵਾ ਕੇ ਆ ਦੇ ਤੇ ਸਭ ਚਾਚਾ ਕਾਂਦੀ ਹਲਕਿਆਂ ਚ ਵੀ ਹੋਰ ਵੀ ਕੋਈ ਕਿਸੇ ਪਾਰਟੀ ਨੇ ਤੁਹਾਨੂੰ ਆਫਰ ਕੀਤਾ ਪਰਮੇਂਦਰ ਦੀ ਟਿਕਟ ਵਾਸਤੇ ਉਹਨੇ ਕੀਤਾ ਸੀ ਭਾਜਪੀ ਨੇ ਵੀ ਕਿਹਾ ਸੀ ਯਾ ਕਾਂਗਰਸ ਨੇ ਵੀ ਕਿਹਾ ਸੀ ਅਸੀਂ ਕਿਹਾ ਵੀ ਅਸੀਂ ਤਾਂ ਸਿਰਫ ਹੰਤ ਕੇ ਅਸੀਂ ਵੀ ਉਹਦਾ ਵੀ ਪਿਛਲੀ ਵਾਰੀ ਵੀ ਪਿਆ ਸੀਗਾ ਆਮ ਆਦਮੀ ਪਾਰਟੀ ਨੇ ਵੀ ਕਹਿ ਸੀ ਮੇਰੇ ਵੀ ਕਹਿ ਸੀਗੇ ਭਾਜਪਾ ਨੇ ਕਾਂਗਰਸ ਨੇ ਵੀ ਕਹਿ ਸਕਿੰਦੇ ਇਸ ਵਾਰ ਤਾਂ ਨਹੀਂ ਆਮ ਆਦਮੀ ਪਾਰਟੀ ਕੋਲ ਚ ਹੈ ਜੀ ਇਸ ਵਾਰ ਤਾਂ ਨਹੀਂ ਆਮ ਆਦਮੀ ਪਾਰਟੀ ਕੋਲ ਨਹੀਂ ਹੈ ਜੀ